ਮਾਤਾ ਜੀ, ਤੁਹਾਡਾ ਨਾਮ?
ਹਮੀਰ ਕੌਰ ਆ ਬਈ।
ਮਾਤਾ, ਕੀ ਗੱਲ ਹੋਈ ਸੀਗੀ ਅੱਜ ਜਿਹੜਾ ਤੁਸੀਂ ਦੱਸਿਆ, ਕੀ ਗੱਲ ਹੋਈ ਸੀਗੀ?
ਇਹ ਪਹਿਲਾਂ ਤਾਂ ਜੀ ਮੇਰੀ ਜ਼ਮੀਨ ਤੇ ਕਬਜ਼ਾ ਕਰਿਆ, ਫਿਰ ਸਾਨੂੰ ਘਰੇ ਆ ਕੇ ਕੁੱਟਣ ਆ ਗਏ, ਮੇਰੇ ਪਰਿਵਾਰ ਨੂੰ ਨਾਲੇ ਮੈਨੂੰ।
ਤੁਹਾਡੇ ਘਰੇ ਆ ਕੇ ਹਮਲਾ ਕੀਤਾ ਸੀ?
ਹਾਂ।
ਕਿਹਨਾਂ ਨੇ ਹਮਲਾ ਕੀਤਾ ਸੀ?
ਬੱਬੂ ਦੇ।
ਹੋਰ ਕੌਣ ਸੀਗੇ?
ਨਾਲ 20-25 ਮੁੰਡੇ ਤੇ।
ਹਾਂਜੀ।
ਮੇਰੇ ਘਰ ਤੇ ਕਬਜ਼ਾ ਹਮਲਾ ਕਰਿਆ ਜੀ, ਡੰਡੇ ਸੋਟੇ ਤੇ ਕਿਰਪਾਨਾਂ ਤੀ ਉਹਨਾਂ।
ਕਿੰਨੇ ਕੁ ਜਾਣੇ ਸੀਗੇ ਮਾਤਾ?
20-25 ਜਣੇ ਤੇ ਜੀ।
ਕੀ ਕੀ ਸੀਗਾ ਉਹਨਾਂ ਦੇ ਕੋਲੇ?
ਉਹਨਾਂ ਕੋਲ ਸੋਟੀਆਂ, ਡੰਡੇ। ਨਾਲੇ ਤਾਂ ਪੁੱਤ ਮੇਰੇ ਘਰੇ ਆ ਕੇ ਸੀ ਤੋੜ ਭੰਨ ਕਰ ਗਏ, ਨਾਲੇ ਮੈਨੂੰ ਕੁੱਟ ਕੇ, ਨਾਲੇ ਮੇਰੇ ਪਰਿਵਾਰ ਨੂੰ ਤੰਗ ਕਰ ਰਹੇ ਤੇ ਮਾਰ ਲਾ ਗਏ।
ਤੁਹਾਡੇ ਕੀ ਕੀ ਸੱਟ ਲੱਗੀ ਹੈ ਮਾਤਾ?
ਮੇਰੇ ਲੱਗੀ ਆ ਪੁੱਤ, ਇੱਕ ਤਾਂ ਬਾਂਹ ਤੇ ਮਾਰੀ ਹੈ, ਇੱਕ ਗੋਡੇ ਤੇ, ਇਹਦੇ ਪੱਟ ਤੇ ਮਾਰੀ ਆ।
ਇੱਕ ਮਿੰਟ।
ਨਾਲੇ ਤਾਂ ਮੇਰਾ ਪੱਟ ਤੋੜਤਾ, ਨਾਲੇ ਮੇਰੀ ਬਾਂਹ ਤੋੜਤੀ।
ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਕੋਲੋਂ, ਪੁਲਿਸ ਪ੍ਰਸ਼ਾਸਨ ਤੋਂ?
ਚਾਰ ਵਾਰ ਕਰ ਗਏ ਭਾਈ ਇਹ ਮੇਰੇ ਤੇ, ਮੇਰੇ ਘਰ ਤੇ, ਮੇਰੇ ਬੱਚਿਆਂ ਤੇ।
ਤੁਹਾਡੇ ਤੇ ਵੀ ਹਮਲਾ ਕਰ ਗਏ ਚਾਰ ਵਾਰ ਤੇ ਬੱਚਿਆਂ ਤੇ ਵੀ ਕਰ ਗਏ।
ਹਾਂ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਗ੍ਰਿਫਤਾਰ ਕਰਕੇ ਜੇਲ੍ਹ 'ਚ ਸਿੱਟੋ, ਕਾਰਵਾਈ ਕਰੋ।
ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ।
ਹਾਂ, ਇਹਨਾਂ ਨੂੰ ਪੁੱਤ ਗ੍ਰਿਫਤਾਰੀ ਕਰੀ ਜਾਵੇ। ਮੇਰੇ ਤੇ ਬੱਚਿਆਂ ਨੂੰ ਡਰ ਹੈ ਮੈਨੂੰ ਵੀ ਮਾਰ ਦੇਣਗੇ ਸਾਨੂੰ, ਹਮਲਾ ਕਰਨ ਦਾ ਡਰ ਹੈ ਮੈਨੂੰ।
ਹਾਂਜੀ।
ਬੱਚਿਆਂ ਦੇ ਮੇਰਾ ਨੇ ਬਾਹਰ ਅੰਦਰ ਵੀ ਜਾਣਾ, ਮੇਰੇ ਮਗਰ ਪਏ ਹੁੰਦੇ ਨੇ, ਹੇਰਦੇ ਨੇ ਇਹਨਾਂ ਨੂੰ। ਜੇ ਸੱਟ ਫੇਟ ਮਾਰੀ ਕੌਣ ਜ਼ਿੰਮੇਵਾਰ ਹੈ?
ਕਰਿਆ ਸੀ?
ਉਹਨਾਂ ਨੇ ਐਂ ਕਰਿਆ ਪੁੱਤ ਵੀ ਨਹੀਂ ਤਾਂ ਅੰਗੂਠਾ ਲਾ, ਨਹੀਂ ਤੈਨੂੰ ਮਾਰਾਂਗੇ।
ਕਿ ਵੀ ਜਿਹੜੀ ਜ਼ਮੀਨ ਹੈ ਤੂੰ ਸਾਡੇ ਨਾਮ ਕਰ ਦੇ, ਨਹੀਂ ਤਾਂ
ਹਾਂ, ਮਾਰ ਦਾਂਗੇ ਤੁਹਾਨੂੰ।
ਅੱਛਾ, ਤੈਨੂੰ ਮਾਰ ਦਾਂਗੇ।
ਹਾਂ।
ਮਾਤਾ ਜੀ, ਤੁਹਾਡਾ ਨਾਮ?
ਮੇਰਾ ਨਾਮ ਸਿੰਦਰਪਾਲ ਹੈ।
ਮਾਤਾ ਜੀ, ਕੀ ਗੱਲ ਹੋਈ ਸੀਗੀ ਅੱਜ ਜਿਹੜੀ ਤੁਸੀਂ ਦੱਸਿਆ ਕਿ ਵੀ ਤੁਹਾਡੇ ਦੱਸਿਆ ਕਿ ਵੀ ਕੋਈ ਪਿੰਡ ਦੇ ਕੋਈ ਮੁੰਡੇ ਸੀਗੇ ਜਾਂ ਕੋਈ ਬਾਹਰ ਦੇ ਸੀਗੇ, ਕੌਣ ਸੀ ਜਿਨ੍ਹਾਂ ਨੇ ਦੱਸਿਆ? ਤੁਹਾਡੀ ਸੱਸ ਨੇ ਵੀ ਦੱਸਿਆ ਕਿ ਵੀ ਦਰਜਨਾਂ ਮੁੰਡੇ ਸੀਗੇ ਜਿਨ੍ਹਾਂ ਕੋਲੇ ਮਾਰੂ ਹਥਿਆਰ ਸੀਗੇ। ਕੀ ਮਾਮਲਾ ਹੈ ਜੀ?
ਇਹ ਜ਼ਮੀਨ ਦਾ ਮਾਮਲਾ ਹੈ, ਇਹਨਾਂ ਦੇ ਨਾਮ ਅੱਧਾ ਕਿੱਲਾ। ਉਹ ਧਮਕੀਆਂ ਦੇ ਦੇ ਕੇ ਇਹਨੂੰ ਮਾਰ ਕਟਾਈ ਕਰਕੇ ਪਹਿਲਾਂ ਵੀ ਇਹਦੇ ਵੀ ਸੱਟਾਂ ਮਾਰ ਗਿਆ ਜੀ, ਫਿਰ ਮੇਰੇ ਸੱਟਾਂ ਮਾਰੀਆਂ ਜੀ ਘਰ ਆ ਕੇ। ਫਿਰ ਅੱਜ ਵੀ ਉਹਨੇ 2 ਵਜੇ ਮੁੰਡੇ ਲੈ ਕੇ ਆ ਗਿਆ ਜੀ ਬਾਹਰੋਂ, ਸਾਡੇ ਘਰ ਤੇ ਉਹਨੇ ਹਮਲਾ ਕਰਿਆ ਜੀ। ਇਹਨਾਂ ਦੀ ਜ਼ਮੀਨ ਵਾਹੀ ਆ ਜੀ, ਕਬਜ਼ਾ ਲੈਣ ਆਇਆ ਤੇ ਮੁੰਡਿਆਂ ਨੂੰ ਲੈ ਕੇ ਫਿਰ ਟਰੈਕਟਰ ਲੈ ਕੇ ਆਇਆ ਜੀ। ਫਿਰ ਦੇਖੀ ਇਹ ਖੜੀ ਤੀ ਸਾਡੇ ਵਿਹੜੇ ਦੇ ਵਿਚਕਾਰ, ਅਸੀਂ ਤਾਂ ਕੁੰਡੀ ਲਾ ਕੇ ਅੰਦਰ ਹੋ ਗਏ ਤੇ ਫਿਰ ਇਹਨੇ ਇਹਦੇ ਸੱਟਾਂ ਮਾਰੀਆਂ ਜੀ।
ਕਿੰਨੇ ਕੁ ਜਾਣੇ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ?
30-35 ਜਾਣੇ ਤੇ।
ਹਾਂਜੀ।
ਉਹਨਾਂ ਲਵੇ ਡੰਡੇ, ਸੋਟੀਆਂ, ਕਿਰਪਾਨਾਂ ਸਾਰਾ ਕੁਝ ਸੀ। ਇਹ ਬਾਹਰ ਅਸੀਂ ਤਾਂ ਵਿਹੜੇ ਦੇ ਵਿੱਚ ਬੈਠੇ ਤੇ ਫਿਰ
ਤੁਸੀਂ ਦੱਸਿਆ ਕਿ ਮੇਰੇ ਘਰੇ ਕੇ ਵੀ ਆ ਕੇ ਹਮਲਾ ਕੀਤਾ, ਉਹਦਾ ਕੋਈ ਪ੍ਰੂਫ ਹੈ ਤੁਹਾਡੇ ਕੋਲ ਕੋਈ?
ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡਿੰਗ ਆ।
ਸੀਸੀਟੀਵੀ ਕੈਮਰੇ 'ਚ ਰਿਕਾਰਡ ਹੋਇਆ ਹੋਇਆ ਕਿ ਵੀ ਕਿੰਨੇ ਜਾਣਿਆਂ ਨੇ ਤੁਹਾਡੇ ਘਰ ਦੇ ਕਿ ਵੀ ਤੁਹਾਡੇ ਤੇ ਹਮਲਾ ਕੀਤਾ। ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਉਹਨਾਂ ਨੂੰ ਆਹ ਉਹਨਾਂ ਦੇ ਨਕੇਲ ਪਾਈ ਜਾਵੇ। ਪਹਿਲਾਂ ਵੀ ਉਹਨਾਂ ਨੇ ਹਮਲਾ ਕਰਿਆ ਸੀ ਸਾਡੇ ਤੇ, ਦੂਜੀ ਵਾਰ ਹਮਲਾ ਕਰਿਆ ਜੀ ਇਹਨਾਂ ਨੇ। ਵੀ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਬਾਹਰੋਂ ਮੁੰਡੇ ਲਿਆ ਕੇ ਸਾਡੇ ਤੇ ਅਵਾਰਾਗਰਦੀਆਂ ਕਰਾ ਰਿਹਾ ਹੈ, ਕੁੱਟਮਾਰਾਂ ਕਰਾ ਰਿਹਾ ਹੈ ਮਾਰਨ ਦੀਆਂ। ਮੇਰੇ ਮਗਰ ਵੀ ਭੱਜੇ ਫਿਰ ਆਏ ਮਾਰਨ ਬਹੁਤ। ਅੱਜ ਤਾਂ ਵੀ ਤੁਹਾਨੂੰ ਖਤਮ ਹੀ ਕਰਕੇ ਜਾਵਾਂਗੇ।
ਤੁਹਾਡੇ ਘਰ 'ਚ ਹੀ ਆ ਗਏ ਸੀਗੇ?
ਹਾਂ ਜੀ, ਘਰ ਦੇ ਵਿੱਚ ਆ ਕੇ ਹਮਲਾ ਕਰਿਆ ਜੀ। ਪਹਿਲਾਂ ਵੀ ਸਾਡੇ ਤਿੰਨ ਵਾਰੀ ਹਮਲਾ ਕਰਤਾ ਜੀ ਇਹਨੇ ਘਰ 'ਚ ਆ ਕੇ, ਤੇ ਸਖਤ ਤੋਂ ਸਖਤ ਵੀ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ। ਫਿਰ ਅਸੀਂ ਤਾਂ ਉਹ ਕਰ ਰਹੇ ਹਾਂ ਜੀ। ਅਸੀਂ ਮੁੱਖ ਮੰਤਰੀ ਤੋਂ ਵੀ ਆਹ ਕਰ ਰਹੇ ਹਾਂ ਜੀ ਮੰਗ ਵੀ ਇਹਨੂੰ ਜੇਲ੍ਹਾਂ 'ਚ ਸੁੱਟਿਆ ਜਾਵੇ ਜੀ। ਜੋ ਇਹ ਗਲਤ ਅਨਸਰਾਂ ਨੂੰ ਜੀ। ਇਹ ਸਾਨੂੰ ਬਾਹਰ ਵੀ ਨਹੀਂ ਨਿਕਲਣ ਦਿੰਦਾ ਜੀ ਬੱਬੂ ਤਾਂ ਮਗਰ ਬੰਦੇ ਲਾਉਂਦਾ ਤੇ ਸਾਡਾ ਜਿਉਣਾ ਮੁਸ਼ਕਲ ਕਰ ਰੱਖਿਆ ਜੀ। ਇਹਨੂੰ ਸਖਤ ਤੋਂ ਸਖਤ ਇਹਦੇ ਕਾਰਵਾਈ ਹੋਈ ਹੋਵੇ।
ਬਾਈ ਜੀ, ਤੁਹਾਡਾ ਨਾਮ?
ਹਰਬੰਸ ਸਿੰਘ ਜੀ।
ਹਰਪਾਲ ਜੀ, ਕੀ ਗੱਲ ਹੋਈ ਸੀਗੀ ਅੱਜ ਤੁਹਾਡੇ ਜਿਹੜੇ ਘਰੇ ਤੁਹਾਡੇ ਘਰਦਿਆਂ ਨੇ ਵੀ ਤੇ ਤੁਹਾਡੇ ਮਾਤਾ ਨੇ ਵੀ ਦੱਸਿਆ?
ਇਹ ਸਾਡੇ ਘਰੇ ਆ ਕੇ ਹਮਲਾ ਕਰਤਾ ਜੀ, ਤੇ ਬਹੁਤ ਜ਼ਿਆਦਾ ਤੋੜ ਭੰਨ ਕਰਤੀ, ਸਾਨੂੰ ਮਾਰਨਾ ਪਏ ਸੀ, ਮਸਾਂ ਜਾਨ ਬਚਾਈ ਹੈ ਜੀ। ਪੁਲਿਸ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਸਾਨੂੰ ਇਨਸਾਫ ਮਿਲੇ।
ਤੀਜਾ ਚੌਥਾ ਹਿੱਲਾ ਹੋ ਗਿਆ।
ਇਹਨਾਂ ਦੇ ਪੁਲਿਸ ਨੇ ਕੋਈ ਪ੍ਰਸ਼ਾਸਨ ਨਹੀਂ ਕੀਤਾ, ਕੋਈ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹਨਾਂ 'ਤੇ ਸਖਤ ਕਾਰਵਾਈ ਕਰਕੇ ਜਿਹੜਾ ਬਣਦਾ ਕਾਰਵਾਈ ਕਰਨ, ਪਰਚਾ ਬਣਦਾ ਜਿਹੜਾ ਪਰਚਾ ਦੇ ਕੇ ਇਹਨਾਂ ਨੂੰ ਜੇਲ੍ਹ ਭੇਜਣ। ਬਾਕੀ ਇਹਨਾਂ ਨੂੰ ਖਤਰਾ ਬਹੁਤ ਜ਼ਿਆਦਾ ਹੈ, ਤੀਏ ਦਿਨ ਹਮਲਾ ਕਰ ਦਿੰਦੇ ਨੇ।
ਕਿਹਨਾਂ ਨੂੰ ਖਤਰਾ ਬਹੁਤ ਹੈ?
ਬਾਹਲਾ ਇਹਨਾਂ ਨੂੰ ਬੇਜਾਇ ਖਤਰਾ ਜੀ, ਇਹਨਾਂ ਨੂੰ ਛੱਡਦੇ ਨਹੀਂ ਹੈਗੇ। ਜੇ ਇਹ ਮੁੰਡਾ ਘਰੇ ਆਉਂਦਾ ਮਣੀ, ਇਹਨੂੰ ਤਾਂ ਛੱਡਦੇ ਨਹੀਂ, ਮਾਰ ਹੀ ਦਿੰਦੇ ਅੱਜ। ਇਹਦੇ ਕਰਮ ਚੰਗੇ, ਇਹ ਮੰਡੀ 'ਚ ਤੀ, ਚੱਲ ਹਰਬੰਸ ਤੀ, ਇਹਦੇ ਇੱਟਾਂ ਉੱਟਾਂ ਮਾਰੀਆਂ, ਚੱਲ ਸੱਟਾਂ ਲੱਗੀਆਂ, ਬਚਤ ਰਹਿ ਗਈ ਅਜੇ ਵੀ। ਮਾਈ ਦੀਆਂ ਬਾਂਹ ਤੋੜਤੀ, ਲੱਤ ਤੋੜਤੀ, ਉਹ ਜ਼ਬਰਦਸਤ।
ਜਿਹਦੀ ਬਾਂਹ ਤੇ ਲੱਤ ਤੋੜੀ ਹੈ, ਤੁਹਾਡੇ ਕੀ ਲੱਗਦੇ ਨੇ?
ਉਹ ਸਾਡੇ ਜੀ ਮਾਮੇ ਦੀ ਲੜਕੀ ਹੈ।
ਕੀ ਨਾਮ ਹੈ ਉਹਨਾਂ ਦਾ?
ਉਹਦਾ ਨਾਮ ਹਮੀਰ ਕੌਰ ਹੈ।
ਹਾਂਜੀ।
ਹਾਂਜੀ, ਅਸੀਂ ਤਾਂ ਮੰਗ ਕਰਦੇ ਹਾਂ ਮੁੱਖ ਮੰਤਰੀ ਤੋਂ ਵੀ ਇਹੋ ਜਿਹੇ ਗੁੰਡੇ ਬੰਦਿਆਂ ਦੀ ਇਲਾਜ ਹੋ ਜੇ, ਇਹਨਾਂ ਨੂੰ ਚੱਕ ਕੇ ਜੇਲ੍ਹ 'ਚ ਛੱਡਿਆ ਜਾਵੇ, ਗਾਹਾਂ ਵਾਸਤੇ ਕੋਈ ਕਾਰਵਾਈ ਨਾ ਹੋਵੇ, ਵਾਧਾ ਨਾ ਕਰਨ, ਕਿਸੇ ਦਾ ਘਰ ਵਸ ਜੇ। ਅਸੀਂ ਤਾਂ ਬਹੁਤ ਚਾਹੁੰਦੇ ਹਾਂ ਜੀ, ਭਗਵੰਤ ਮਾਨ ਨੂੰ ਇਹੀ ਚਾਹੁੰਦੇ ਹਾਂ ਵੀ ਤੁਸੀਂ ਇਹਨਾਂ ਦਾ ਇਲਾਜ ਨਹੀਂ ਕਰਦੇ, ਪੁਲਿਸ 'ਤੇ ਕੋਈ ਦਬਾਅ ਨਹੀਂ ਦਿੰਦੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਤੇ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਪੂਰੀ। ਚੌਥਾ ਪੰਜਵਾਂ ਹਿੱਲਾ ਹੋ ਗਿਆ ਇਹਨਾਂ ਦਾ।
ਡਾਕਟਰ ਸਾਹਿਬ, ਕੋਈ ਹਮੀਰ ਕੌਰ ਤੇ ਕੋਈ ਹਮਲਾ ਹੋਇਆ ਸੀਗਾ ਪਿੰਡ ਕਕਰਾਲੇ ਤੋਂ ਤੇ ਕਿੰਨੀਆਂ ਕੁ ਸੱਟਾਂ ਨੇ ਤੇ ਕੀ ਕਾਰਵਾਈ ਕੀਤੀ ਗਈ ਆ ਉਹਨਾਂ ਤੇ?
ਜੀ। ਮਾਤਾ ਜੀ ਦੇ ਕਈ ਸੱਟਾਂ ਉਹਨਾਂ ਨੇ ਦੱਸੀਆਂ ਜੀ, ਹੱਥ ਤੇ, ਖੱਬੀ ਬਾਜੂ ਤੇ ਲੱਗੀ ਹੋਈ ਹੈ, ਕੂਹਣੀ ਦੇ ਕੋਲ, ਉੱਥੇ ਵੀ ਕਾਫੀ ਬਲੀਡਿੰਗ ਉਹਨਾਂ ਦੇ ਅੰਦਰੂਨੀ ਹੋਈ ਹੋਈ ਹੈ, ਸਿਰ 'ਚ ਵੀ ਲੱਗੀ ਹੈ, ਪੇਟ ਦੇ ਵਿੱਚ ਵੀ ਕਹਿ ਰਹੇ ਉਹਨਾਂ ਨੇ ਲੱਤਾਂ ਵਗੈਰਾ ਮਾਰੀਆਂ ਤੇ ਕਈ ਤਰ੍ਹਾਂ ਦੀਆਂ ਸੱਟਾਂ ਮਾਤਾ ਜੀ ਦੱਸ ਰਹੇ ਹੈ। ਥੋੜਾ ਸਿਰ ਦਰਦ, ਕੁਝ ਘਬਰਾਹਟ, ਉਲਟੀ ਵਗੈਰਾ, ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਕਰ ਰਹੇ ਮਾਤਾ।
ਕਿ ਵੀ ਯਾਨੀ ਤੁਹਾਡੇ ਵੱਲੋਂ ਟ੍ਰੀਟਮੈਂਟ ਦਿੱਤਾ ਗਿਆ?
ਹਾਂਜੀ, ਇਹਨਾਂ ਨੂੰ ਜੋ ਲੋੜੀਂਦਾ ਫਸਟ ਏਡ ਟ੍ਰੀਟਮੈਂਟ ਸੀਗਾ ਉਹ ਦੇ ਦਿੱਤਾ ਗਿਆ ਜੀ। ਬਾਕੀ ਅਗਲੀ ਜੋ ਬਣਦੀ ਕਾਰਵਾਈ ਹੈ ਉਹ ਕਰ ਰਹੇ ਹਾਂ ਜੀ।
ਧੰਨਵਾਦ ਜੀ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਕੀ ਗੱਲ ਹੋਈ ਸੀਗੀ?
ਮੇਰੀ ਦਾਦੀ ਦੇ ਨਾਮ ਜ਼ਮੀਨ ਤੀ ਜੀ ਅੱਧਾ ਕਿੱਲਾ। ਇੱਕ ਸਾਲ ਪਹਿਲਾਂ ਮਤਲਬ ਚੱਲ ਰਿਹਾ ਇਹ ਝਗੜਾ। ਪਹਿਲਾਂ ਦਾਦੀ ਦੇ ਸੱਟਾਂ ਮਾਰ ਗਏ ਤੇ ਆ ਕੇ, ਉਸ ਤੋਂ ਬਾਅਦ ਮੇਰੀ ਮਾਤਾ ਦੇ ਸੱਟਾਂ ਮਾਰ ਗਏ। ਦਾਦੀ ਜੀ ਦਾ ਵੀ ਇਲਾਜ ਚੱਲਿਆ ਜੀ ਉਰੇ, ਮੇ ਵੀ ਚੱਲਿਆ ਜੀ, 4-5 ਦਿਨ ਉਰੇ ਚੱਲਿਆ ਜੀ। ਇਲਾਜ ਤੋਂ ਬਾਅਦ ਅਸੀਂ ਘਰੇ ਛੁੱਟੀ ਦਵਾ ਕੇ ਚੱਲ ਗਏ। ਉਦੋਂ ਕੋਈ ਸੁਣਵਾਈ ਨਹੀਂ ਹੋਈ ਹੈਗੀ ਸਾਡੀ। ਫਿਰ ਮੇਰੀ ਮਾਤਾ ਦੇ ਸੱਟਾਂ ਮਾਰ ਗਏ ਇੱਕ ਮਹੀਨੇ ਬਾਅਦ ਹੀ ਜੀ। ਉਦੋਂ ਇਹ 12 ਦਿਨ ਐਡਮਿਟ ਰਹੇ ਨੇ ਜੀ ਉੱਥੇ ਰਜਿੰਦਰਾ ਹਸਪੀਟਲ 'ਚ, ਰੈਫਰ ਕਰਤੇ ਇਹਨਾਂ ਨੂੰ। ਪਰ ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਜੀ। ਉਲਟਾ ਸਾਡੇ ਤੇ ਪਰਚੇ ਕਰਾਤੇ ਉਹਨਾਂ ਨੇ ਆਪ ਸੱਟਾਂ ਮਾਰ ਕੇ ਜੀ, ਆਪੇ ਸੱਟਾਂ ਮਾਰ ਲਈਆਂ ਵੀ ਸਾਡੇ ਤੇ ਨਜਾਇਜ਼ ਪਰਚੇ ਕਰਾ ਕੇ ਵੀ ਉਹਨਾਂ ਨੂੰ ਉਵੇਂ ਖੁੱਲ੍ਹੇਆਮ ਫਿਰਦੇ ਨੇ। ਜੇ ਪਿੰਡ 'ਚ ਜਾਂਦੇ ਹਾਂ ਤਾਂ ਵੀ ਮਤਲਬ ਘੇਰਦੇ ਨੇ ਵੀ ਸੱਟਾਂ ਮਾਰ ਕੇ ਆਪੇ ਵੀ ਉਹ ਦਾਖਲ ਹੋ ਜਾਈਏ ਵੀ ਇਹਨਾਂ ਨੂੰ ਕੋਈ ਨਾ ਕਿਵੇਂ ਕੁੰਡੀ 'ਚ ਲਈਏ ਜੀ ਅਸੀਂ।
ਹੁਣ ਫਿਰ ਦੁਬਾਰਾ ਆ ਕੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਚਾਹੁੰਦੇ ਜੀ ਵੀ ਇਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਵੇ, ਵੀ ਅੱਗੇ ਤੋਂ ਕੋਈ ਇਹੋ ਜਿਹਾ ਹੋਰ ਗੁੰਡਾ ਨਾ ਉੱਠੇ ਜੀ।
ਕੀ ਮੰਗ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
DGP ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਅਤੇ ਸਾਨੂੰ ਵੀ ਇਨਸਾਫ ਮਿਲੇ ਜੀ।